ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਿਮਾਂਸ਼ੂ ਅਟਵਾਲ ਲੈ ਕੇ ਹਾਜ਼ਰ ਹੋਈ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ ਵਿਸ਼ੇਸ਼ ਚਰਚਾ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੀ ਸਹਿਯੋਗੀ ਮੌਜੂਦ ਨੇ ਸੋਨਮ ਸ਼ਰਮਾ। ਬਹੁਤ-ਬਹੁਤ ਸਵਾਗਤ ਕਰਦੇ ਹਾਂ ਸੋਨਮ ਸ਼ਰਮਾ ਤੁਹਾਡਾ ਸਟੂਡੀਓ ਦੇ ਵਿੱਚ। ਹਾਂਜੀ, ਗੱਲ ਕਰਦੇ ਹਾਂ ਇੱਕ ਵੱਡੀ ਖਬਰ ਦੇ ਨਾਲ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਇੱਕ ਵੱਡਾ ਬਿਆਨ ਦਿੱਤਾ ਹੈ, ਇਸ ਤੇ ਕੀ ਕਹਿਣਾ ਹੈ ਤੁਹਾਡਾ?
ਦੇਖੋ, ਜਿਹੜਾ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੀ ਆਪਾਂ ਗੱਲਬਾਤ ਕਰ ਰਹੇ ਕਿ ਉਹਨਾਂ ਨੇ ਵੱਡਾ ਬਿਆਨ ਇਹ ਦਿੱਤਾ ਕਿ ਗੋਲਡੀ ਬਰਾੜ ਨੂੰ ਹੈ ਜਿਹੜਾ ਭਾਰਤ ਲਿਆਂਦਾ ਜਾਵੇ।
ਹੂੰ
ਉਹਨਾਂ ਨੇ ਕਿਹਾ ਕਿ ਚਿੱਠੀਆਂ ਦੇ ਨਾਲ ਕੁਝ ਨਹੀਂ ਬਣਨਾ, ਕਿਉਂਕਿ ਜਿਹੜਾ ਮੇਰੇ ਪੁੱਤ ਦੇ ਕਾਤਿਲ ਨੇ, ਜਿਹੜੇ ਉਹਨਾਂ ਦੇ ਮਾਸਟਰਮਾਈਂਡ ਨੇ, ਉਹਨਾਂ ਨੂੰ ਭਾਰਤ ਲਿਆਂਦਾ ਜਾਵੇ ਤਾਂ ਜੋ ਮੇਰੇ ਪੁੱਤ ਨੂੰ ਇਨਸਾਫ ਮਿਲ ਸਕੇ।
ਹਾਂਜੀ। ਹੂੰ ਹਾਂਜੀ, ਅ, ਦੇਖੋ ਕੀ ਕਹਿਣਾ ਚਾਹੋਗੇ ਕਿ ਅ, ਜਿਹੜਾ ਕਤਲ ਇਹ ਹੋਇਆ ਸੀਗਾ, ਕਿੰਨਾ ਟਾਈਮ ਇਹਨੂੰ ਲੱਗ ਗਿਆ ਕਿ ਅ, ਜਿਹੜੀ ਕਾਰਵਾਈ ਹੈ, ਪੁਲਿਸ ਪ੍ਰਸ਼ਾਸਨ ਵੀ ਦੇਖੋ ਕਾਰਵਾਈ ਕਰ ਰਿਹਾ, ਕਾਨੂੰਨ ਵੀ ਆਪਣੀ ਜਗ੍ਹਾ ਕਾਰਵਾਈ ਕਰ ਰਿਹਾ, ਪਰ ਜਿਹੜਾ ਕਾਨੂੰਨ ਹੈ ਉਹ ਇੰਨਾ ਢਿੱਲਾ ਚੱਲ ਰਿਹਾ ਇੱਥੇ, ਕੀ ਕਹਿਣਾ ਚਾਹੋਗੇ?
ਜੀ। ਹੂੰ ਜੀ। ਹੂੰ ਦੇਖੋ, ਇਹ ਆਪਾਂ ਵੀ ਕਹਿ ਰਹੇ ਹਾਂ ਕਿ ਜਿਹੜਾ ਸਿੱਧੂ ਮੂਸੇਵਾਲਾ, ਜਿਹੜਾ ਆਪਾਂ ਕਹਿੰਦੇ ਨੇ ਮਸ਼ਹੂਰ ਗਾਇਕ ਸੀਗੇ, ਉਹਨਾਂ ਦੇ ਜਿਹੜੇ ਨੇ ਕਾਤਲਾਂ ਨੂੰ ਨਹੀਂ ਫੜਿਆ ਜਾ ਰਿਹਾ, ਉਹਨਾਂ ਦੀ ਡੂੰਘਾਈ ਦੇ ਨਾਲ ਜਾਂਚ ਨਹੀਂ ਕੀਤੀ ਜਾ ਰਹੀ।
ਹੂੰ ਹਾਂਜੀ। ਹੂੰ
ਕਿੰਨੇ ਉਹ ਵਿਚਾਰੇ ਇਨਸਾਫ ਦੀ ਮੰਗ ਕਰ ਰਹੇ ਨੇ। ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਕਿੰਨਾ ਦੇਖੋ ਅਦਾਲਤਾਂ ਦੇ ਜਿਹੜੇ ਨੇ ਦਰਵਾਜ਼ੇ ਖੜਕਾ ਰਹੇ ਨੇ, ਉਹ ਪੇਸ਼ੀ ਤੇ ਜਾਂਦੇ ਨੇ, ਪਰ ਉਹਨਾਂ ਨੂੰ ਕੋਈ ਫੈਸਲਾ ਹੁੰਦਾ ਨਜ਼ਰ ਨਹੀਂ ਆਉਂਦਾ।
ਹਾਂਜੀ।
ਜਿਹੜੀ ਉਮੀਦ ਨਾਲ ਉਹ ਅਦਾਲਤ ਦੇ ਵਿੱਚ ਆਉਂਦੇ ਨੇ, ਕੋਰਟ ਦੇ ਵਿੱਚ ਪੇਸ਼ ਹੁੰਦੇ ਨੇ ਪੇਸ਼ੀ ਦੇ ਲਈ, ਪਰ ਉਹਨਾਂ ਨੂੰ ਜਿਹੜਾ ਇੱਕ ਉਮੀਦ ਹੁੰਦੀ ਹੈ ਕਿ ਜਿਹੜੇ ਮੇਰੇ ਪੁੱਤ ਨੂੰ ਇਨਸਾਫ ਮਿਲੂਗਾ, ਉਹਦਾ ਜਿਹੜਾ ਹੈ ਫੈਸਲਾ ਹੈ ਇਸ ਵਾਰ ਸੁਣਾਇਆ ਜਾਵੇਗਾ, ਪਰ ਅੱਗੇ ਤਾਰੀਖ ਪਾ ਦਿੱਤੀ ਜਾਂਦੀ ਹੈ, ਉਹਨਾਂ ਨੂੰ ਜਿਹੜਾ ਹੈ ਉਹਨਾਂ ਦਾ ਫੈਸਲਾ ਨਹੀਂ ਸੁਣਾਇਆ ਜਾ ਰਿਹਾ।
ਹੂੰ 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 ਹਾਂਜੀ, ਦੇਖੋ ਜਦੋਂ ਇਹ ਮਰਡਰ ਹੋਇਆ ਸੀ ਤਾਂ ਗੋਲਡੀ ਬਰਾੜ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਸੀ ਕਿ ਹਾਂ ਇਹ ਮਰਡਰ ਅਸੀਂ ਹੀ ਕਰਵਾਇਆ ਹੈ।
ਜੀ। ਹੂੰ ਜੀ।
ਤਾਂ ਇੱਥੇ ਦੇਖੋ ਜੇਕਰ ਅਗਲੇ ਨੇ ਆਪਣਾ ਜੁਰਮ ਹੀ ਮੰਨ ਲਿਆ ਤਾਂ ਇੱਥੇ ਕੋਰਟ ਕਚਹਿਰੀ ਦੇ ਇੰਨੇ ਜਿਹੜੇ ਲੰਬੇ ਗੇੜੇ ਨੇ, ਚੱਕਰ ਕਿਉਂ ਕੱਟਣੇ ਪੈਂਦੇ ਨੇ?
ਹੂੰ ਜੀ, ਉਹੀ ਹੈ। ਦੇਖੋ, ਫਿਰ ਗੋਲਡੀ ਬਰਾੜ ਨੇ ਜਦੋਂ ਆਪਣਾ ਜਿਹੜਾ ਹੈ ਕਬੂਲ ਕਰ ਲਿਆ ਕਿ ਮੈਂ ਹੀ ਜਿਹੜਾ ਹੈ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਹੈ, ਪਰ ਉਹਨਾਂ ਨੂੰ ਜਿਹੜਾ ਫਿਰ ਅੱਗੇ ਆਉਣਾ ਚਾਹੀਦਾ ਹੈ ਕਿ ਜਿਹੜੇ ਉਹਨਾਂ ਦੇ ਅੱਗੇ ਮਾਸਟਰਮਾਈਂਡ ਨੇ, ਜਿਵੇਂ ਲਾਰੈਂਸ ਬਿਸ਼ਨੋਈ ਹੋ ਗਏ, ਉਹਨਾਂ ਦੀ ਜਿਹੜੀ ਪੇਸ਼ੀਆਂ ਹੋ ਰਹੀਆਂ ਨੇ, ਫਿਰ ਉਹਨਾਂ ਵੱਲ ਵੀ ਜਿਹੜਾ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਕੋਰਟ ਨੂੰ ਚਾਹੀਦਾ ਕਿ ਜਿਹੜਾ ਅਸਲ ਫੈਸਲਾ ਉਹ ਸੁਣਾ ਦੇਣਾ ਚਾਹੀਦਾ, ਇਨਸਾਫ ਜਿਹੜਾ ਸਿੱਧੂ ਮੂਸੇਵਾਲੇ ਨੂੰ ਜ਼ਰੂਰ ਮਿਲਣਾ ਚਾਹੀਦਾ।
ਹੂੰ ਹੂੰ ਹਾਂਜੀ। ਹੂੰ ਹਾਂਜੀ, ਜਿਵੇਂ ਤੁਸੀਂ ਸਹੀ ਕਿਹਾ ਕਿ ਕੋਰਟ ਦੇ ਜਿਹੜੇ ਕੇਸ ਹੁੰਦੇ ਨੇ ਕਾਫੀ ਲੰਬੇ ਚਲੇ ਜਾਂਦੇ ਨੇ, ਤਾਂ ਹੁਣ ਜਿਵੇਂ ਨਵੇਂ ਕਾਨੂੰਨ ਵੀ ਲਾਗੂ ਕੀਤੇ ਨੇਗੇ ਕਿ ਜਿਹੜਾ ਕੇਸ ਹੈਗਾ ਉਹ ਇੰਨੇ ਜ਼ਿਆਦਾ ਲੰਬੇ ਨਹੀਂ ਚੱਲਣਗੇ, ਕੀ ਲੱਗਦਾ ਕਿ ਇੱਥੇ ਹੁਣ ਲਾਗੂ ਹੋਏਗਾ?
ਜੀ। ਹੂੰ ਜੀ। ਹੂੰ ਜੀ, ਦੇਖੋ, ਜਿਵੇਂ ਉਹਨਾਂ ਨੇ ਕਿਹਾ ਕਿ ਜਿਹੜੇ ਨੇ ਇਹ ਕੇਸ ਨਹੀਂ ਲੰਬੇ ਚੱਲਣਗੇ, ਪਰ ਹੁਣ ਤੱਕ ਤਾਂ ਜਿਹੜਾ ਆਪਾਂ ਦੇਖੀਏ ਕਿ ਸਿੱਧੂ ਮੂਸੇਵਾਲੇ ਦੀ ਆਪਾਂ ਗੱਲ ਕਰਨੀ ਕਿ ਉਹਨਾਂ ਨੂੰ ਲੰਬਾ ਜਿਹੜਾ ਕੇਸ ਚੱਲ ਗਿਆ, ਕਿਉਂਕਿ ਜਿਵੇਂ ਕਿੰਨਾ ਉਹਨਾਂ ਦੇ ਪਿੱਛੇ ਦੁਨੀਆ ਕਿੰਨੀ ਫੈਨ ਆ ਸਿੱਧੂ ਮੂਸੇਵਾਲੇ ਦੀ, ਆਪਾਂ ਦੇਖੀਏ ਕਿ ਮਸ਼ਹੂਰ ਗਾਇਕ ਨੇ, ਕਿ ਉਹਨਾਂ ਨੂੰ ਇਨਸਾਫ ਕਿਉਂ ਨਹੀਂ ਮਿਲ ਰਿਹਾ।
ਹੂੰ ਹਾਂਜੀ। ਹੂੰ
ਹੁਣ ਤੱਕ ਦੇਖੋ ਕਿੰਨਾ ਲੰਬਾ ਕੇਸ ਚੱਲ ਰਿਹਾ, ਕਿੰਨੇ ਉਹਦੇ ਜਿਹੜੇ ਨੇ ਪੇਰੈਂਟਸ ਮੀਡੀਆ ਦੇ ਸਾਹਮਣੇ ਆ ਕੇ ਕਹਿੰਦੇ ਨੇ ਕਿ ਵੀ ਸਾਡੇ ਪੁੱਤ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਤਾਂ ਜੋ ਮੇਰੇ ਪੁੱਤ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ।
ਹੂੰ ਹਾਂਜੀ, ਤੇ ਕੀ ਕਹਿਣਾ ਚਾਹੋਗੇ, ਅੱਜ ਪੈਟਰੋਲ ਪੰਪਾਂ ਤੇ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ ਨੇ, ਇਸ ਤੇ ਕੀ ਕਹਿਣਾ ਹੈ?
ਜੀ। ਹੂੰ ਦੇਖੋ, ਪੈਟਰੋਲ ਪੰਪ ਦੀ ਗੱਲ ਕਰ ਰਹੀ ਹਾਂ ਕਿ ਆਪਾਂ ਹਰ ਇੱਕ ਜਿਹੜੇ ਪੈਟਰੋਲ ਪੰਪ ਤੇ ਦੇਖਿਆ ਕਿ ਆਪਾਂ ਨੇ ਮਾਨਸੂਨ ਨਿਊਜ਼ ਵੀ ਦੇਖੀਆਂ ਨੇ ਕਿ ਜਿਸ ਦੇ ਉੱਪਰ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ, ਕਿਉਂਕਿ ਪੈਟਰੋਲ ਪੰਪ ਹੈ ਜਿਹੜਾ ਹੈ, ਪੈਟਰੋਲ ਦੇ ਨਾਲ ਹੀ ਸਾਡੇ ਜਿਹੜੇ ਨੇ ਵਹੀਕਲ ਸਾਰੇ ਚੱਲਦੇ ਨੇ, ਮੋਟਰਸਾਈਕਲ, ਸਕੂਟੀ ਜੋ ਵੀ ਹੈ, ਕਾਰ ਵਗੈਰਾ ਸਾਰੇ ਜਿਹੜੇ ਨੇ ਪੈਟਰੋਲ ਦੇ ਨਾਲ ਚੱਲਦੇ ਨੇ, ਕਿ ਉਸ ਦੇ ਨਾਲ ਜਿਹੜਾ ਲੋਕਾਂ ਨੂੰ ਬੜੀ ਹਰਾਸਮੈਂਟ ਹੋ ਰਹੀ ਹੈ, ਲੋਕਾਂ ਨੂੰ ਬੜੀਆਂ ਮੁਸ਼ਕਲਾਂ ਜਿਹੜਾ ਸਾਹਮਣਾ ਕਰਨਾ ਪੈ ਰਿਹਾ।
ਹੂੰ ਹੂੰ ਹਾਂਜੀ। ਹੂੰ
ਇਸ ਦਾ ਕਾਰਨ ਕੀ ਹੈ?
ਹਾਂਜੀ।
ਜਿਹੜੇ ਨੇ ਬੱਸ ਤੇ ਟਰੱਕ ਜਿਹੜੀ ਯੂਨੀਅਨ ਕਹਿ ਸਕਦੇ ਆਪਾਂ, ਉਹਨਾਂ ਨੇ ਜਿਹੜੀ ਸਟ੍ਰਾਈਕ ਕੀਤੀ ਹੋਈ ਹੈ, ਹੜਤਾਲ ਕੀਤੀ ਹੋਈ ਹੈ।
ਹੂੰ
ਜੀ।
ਹਾਂਜੀ, ਦੇਖੋ, ਜਿਹੜੇ ਕਾਨੂੰਨ ਬਣਾਏ ਗਏ ਸੀ ਉਸ ਦੇ ਵਿੱਚ ਕਿਹਾ ਗਿਆ ਸੀ ਕਿ ਜੇਕਰ ਟਰੱਕ ਡਰਾਈਵਰ ਤੋਂ ਜਾਂ ਫਿਰ ਕਿਸੇ ਹੋਰ ਵੱਡੇ ਵਹੀਕਲ ਤੋਂ ਅ, ਕਿਸੇ ਨੂੰ ਟੱਕਰ ਵੱਜ ਜਾਂਦੀ ਹੈ ਤਾਂ ਇੱਥੇ ਉਹਨਾਂ ਨੂੰ ਅ, ਜਿਹੜਾ ਜੁਰਮਾਨਾ ਗਾ ਉਹ ਵੀ ਕਾਫੀ ਜ਼ਿਆਦਾ ਲਗਾਇਆ ਗਿਆ ਹੈ ਤੇ ਸਜ਼ਾ ਵੀ ਇੱਥੇ ਦਸ ਸਾਲ ਦੀ ਕਹੀ ਗਈ ਸੀ, ਤਾਂ ਇਸੇ ਕਰਕੇ ਹੜਤਾਲ ਜੋ ਹੈ ਲਗਾਈ ਗਈ ਸੀ।
ਹੂੰ ਹੂੰ ਜੀ। ਹੂੰ
ਕੀ ਕਹਿਣਾ ਚਾਹੋਗੇ ਕਿ ਕਿੰਨਾ ਕੁ ਇਹ ਸਹੀ ਕਾਨੂੰਨ ਬਣਾਇਆ ਗਿਆ ਇੱਥੇ?
ਦੇਖੋ, ਜਿਹੜਾ ਮਾਨਸੀ ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਇਹ ਹੜਤਾਲ ਉਹਨਾਂ ਨੇ ਆਪਣੇ ਲਈ, ਉਹ ਆਪੇ ਦੀ ਜਗ੍ਹਾ ਤੇ ਉਹ ਸਹੀ ਨੇ।
ਹੂੰ ਹਾਂਜੀ।
ਦੇਖੋ, ਸੱਤ ਲੱਖ ਦਾ ਜਿਹੜਾ ਜੁਰਮਾਨਾ ਰੱਖਿਆ ਕਿ ਦਸ ਸਾਲ ਦੀ ਜਿਹੜੀ ਸਜ਼ਾ ਸੁਣਾਈ ਜਾਵੇਗੀ ਜੇਕਰ ਕਿਸੇ ਤੋਂ ਦੁਰਘਟਨਾ ਹੁੰਦੀ ਹੈ।
ਹੂੰ
ਮਾਨਸੀ ਦੇਖ, ਆਪਾਂ ਹਮੇਸ਼ਾ ਦੇਖਦੇ ਜਦੋਂ ਕੋਈ ਦੁਰਘਟਨਾ, ਕੋਈ ਸੜਕੀ ਹਾਦਸਾ ਵਾਪਰਦਾ ਤਾਂ ਜੇ ਛੋਟੇ ਵਹੀਕਲ ਵਾਲੇ ਦੀ ਵੀ ਜੇ ਗਲਤੀ ਹੁੰਦੀ ਹੈ ਤਾਂ ਵੀ ਵੱਡੇ ਵਹੀਕਲ ਵਾਲੇ ਦੀ ਹੀ ਗਲਤੀ ਕੱਢੀ ਜਾਂਦੀ ਹੈ, ਉਹਨਾਂ ਦੇ ਉੱਪਰ ਹੀ ਕੇਸ ਜਿਹੜਾ ਦਰਜ ਕੀਤਾ ਜਾਂਦਾ ਹੈ।
ਹੂੰ ਹਾਂਜੀ, ਬਿਲਕੁਲ। ਹੂੰ
ਹੁਣ ਦੇਖਣਾ ਉਹੀ ਹੈ ਕਿ ਦੇਖੋ, ਆਈ ਵਾਰ ਜਦੋਂ ਵੱਡੇ ਦੀ ਹੀ ਗਲਤੀ ਕੱਢੀ ਜਾਂਦੀ ਹੈ, ਵੱਡੇ ਵਹੀਕਲ ਦੀ ਗਲਤੀ ਹੁੰਦੀ ਹੈ ਕੀਤੀ ਜਾਂਦੀ ਹੈ, ਉਸ ਨੂੰ ਸੱਤ ਲੱਖ ਦਾ ਜੁਰਮਾਨਾ ਕਰਿਆ ਜਾਵੇਗਾ, ਦਸ ਸਾਲ ਦੀ ਸਜ਼ਾ ਸੁਣਾਈ ਜਾਵੇਗੀ, ਕਿ ਇਹ ਵੀ ਬਹੁਤ ਗਲਤ ਗੱਲ ਹੈ, ਕਿਉਂਕਿ ਕੋਈ ਗਰੀਬ ਇੰਨਾ ਜਿਹੜਾ ਸੱਤ ਲੱਖ ਦਾ ਜਿਹੜਾ ਜੁਰਮਾਨਾ ਕਿਵੇਂ ਭਰੇਗਾ, ਦਸ ਲੱਖ ਦੀ ਜਿਹੜਾ ਆਹ ਸੌਰੀ ਦਸ ਸਾਲ ਦੀ ਜਿਹੜੀ ਸਜ਼ਾ ਹੈ ਉਹਨੂੰ ਕਿੱਥੇ ਇੰਨੀ ਭੁਗਤਣੀ ਪਵੇਗੀ।
ਹੂੰ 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 ਹਾਂਜੀ।
ਕਿਉਂਕਿ ਦੇਖੋ, ਹਰ ਇੱਕ ਆਪਣਾ ਹਰੇਕ ਆਪਣੇ ਬੱਚਿਆਂ ਦੇ ਪੇਟ ਦੇ ਲਈ ਫਿਰਦਾ, ਆਪਣਾ ਪੇਟ ਪਾਲਣ ਦੇ ਲਈ ਫਿਰਦਾ, ਬੱਚੇ ਪਾਲਣ ਦੇ ਲਈ ਜਿਹੜਾ ਸੜਕਾਂ ਤੇ ਫਿਰਦੇ ਨੇ ਲੋਕ।
ਹੂੰ ਜੀ।
ਪਰ ਉੱਥੇ ਇਹੀ ਹੈ ਕਿ ਗਲਤੀ ਦੇਖੋ, ਕਿਸੇ ਦਾ ਦਿਲ ਨਹੀਂ ਕਰਦਾ ਗਲਤੀ ਕਰਨ ਨੂੰ, ਕਿਸੇ ਦਾ ਸੜਕੀ ਹਾਦਸਾ ਜਿਹੜਾ ਵਾਪਰਦਾ ਇਹ ਕੋਈ ਜਾਣ ਬੁੱਝ ਕੇ ਨਹੀਂ ਹੁੰਦਾ, ਕਿ ਇਹ ਪਤਾ ਨਹੀਂ ਲੱਗਦਾ ਹੁੰਦਾ।
ਹੂੰ ਜੀ।
ਕਈ ਵਾਰ ਹੁਣ ਧੁੰਦਾਂ ਦਾ ਮੌਸਮ ਹੈ, ਧੁੰਦਾਂ ਦੇ ਵਿੱਚ ਜਿਹੜਾ ਵਹੀਕਲ ਦਾ ਨਹੀਂ ਪਤਾ ਚੱਲਦਾ, ਮਸ਼ੀਨਰੀ ਦਾ ਵੱਡੀ ਦਾ ਨਹੀਂ ਪਤਾ ਚੱਲਦਾ, ਛੋਟੀ ਦਾ ਨਹੀਂ ਪਤਾ ਚੱਲਦਾ।
ਹੂੰ
ਕਈ ਵਾਰ ਕੀ ਹੁੰਦਾ ਕਿ ਵੱਡੇ ਵਹੀਕਲ ਨੂੰ ਇਹ ਗਲਤ ਜਿਹੜਾ ਮੰਨਿਆ ਜਾਂਦਾ ਹੈ, ਉਸਦੇ ਵਿੱਚ ਕਈ ਵਾਰ ਛੋਟੇ ਦੇ ਵਹੀਕਲ ਦੀ ਵੀ ਜਿਹੜੀ ਗਲਤੀ ਹੁੰਦੀ ਹੈ, ਪਰ ਸਜ਼ਾ ਜਿਹੜੀ ਹੈ ਵੱਡੇ ਵਹੀਕਲ ਨੂੰ ਹੀ ਦਿੱਤੀ ਜਾਂਦੀ ਹੈ।
ਹਾਂਜੀ। ਹੂੰ ਹਾਂਜੀ।
ਇਹਦੇ ਵਿੱਚ ਜਿਹੜੇ ਕਾਨੂੰਨ ਜਿਹੜੇ ਸਖਤ ਬਣਾਏ ਨੇ, ਇਹਨਾਂ ਦਾ ਜਿਹੜਾ ਹੈ ਜਿਹੜਾ ਇਹਦੇ ਵਿੱਚ ਕਟੌਤੀ ਕਰਨੀ ਚਾਹੀਦੀ ਹੈ ਜਾਂ ਇਹ ਜਿਹੜੇ ਕਾਨੂੰਨ ਹਟਾ ਦੇਣੇ ਚਾਹੀਦੇ ਨੇ, ਕਿਉਂਕਿ ਦੁਰਘਟਨਾ ਦਾ ਕਦੇ ਵੀ ਕਿਸੇ ਨੂੰ ਦੱਸ ਕੇ ਨਹੀਂ ਹੁੰਦੀ।
ਹਾਂਜੀ। ਹੂੰ ਦੇਖੋ, ਇੱਥੇ ਤੁਸੀਂ ਗੱਲ ਕੀਤੀ ਕਿ ਜਿਵੇਂ ਘਰ ਦਾ ਇੱਕੋ ਹੀ ਮੈਂਬਰ ਹੈ, ਹੁਣ ਸਪੋਜ਼ ਕਰੋ ਕਿ ਘਰ ਦਾ ਇੱਕੋ ਹੀ ਮੈਂਬਰ ਹੈ ਤੇ ਉਹ ਟਰੱਕ ਚਲਾਉਂਦਾ ਹੈ, ਤੇ ਜੇਕਰ ਉਸ ਤੋਂ ਗੱਡੀ ਕਿਸੇ ਨੂੰ ਵੱਜ ਗਈ ਜਾਂ ਦੁਰਘਟਨਾ ਅਚਾਨਕ ਹੋ ਗਈ ਤਾਂ ਉਸ ਨੂੰ ਦਸ ਸਾਲ ਦੀ ਸਜ਼ਾ ਇੱਥੇ ਕੱਟਣੀ ਪੈ ਸਕਦੀ ਹੈ, ਤਾਂ ਪਿੱਛੇ ਪਰਿਵਾਰ ਨੂੰ ਕਿੰਨਾ ਕੁ ਜ਼ਿਆਦਾ ਦੇਖੋ ਔਖਾ ਹੋਏਗਾ।
ਜੀ। ਹੂੰ ਜੀ। ਹੂੰ
ਇਹ ਕਿਤੇ ਨਾ ਕਿਤੇ ਕਾਨੂੰਨ ਥੋੜਾ ਗਲਤ ਵੀ ਹੈ ਇੱਥੇ।
ਹੂੰ ਜੀ, ਉਹ ਇਹ ਦੇਖੋ ਕਾਨੂੰਨ ਆਪੇ ਆਪਾਂ ਤਾਂ ਹੀ ਤਾਂ ਉਹਨਾਂ ਨੇ ਜਿਹੜਾ ਹੜਤਾਲ ਕੀਤੀ ਹੈ, ਬੱਸਾਂ ਵਾਲਿਆਂ ਨੇ ਹੜਤਾਲ ਕੀਤੀ ਹੈ, ਟਰੱਕ ਡਰਾਈਵਰ ਵਾਲਿਆਂ ਨੇ ਜਿਹੜੀ ਹੜਤਾਲ ਕੀਤੀ ਹੈ, ਤੇ ਇਹਦੇ ਵਿੱਚ ਆਪਾਂ ਕਹਿ ਸਕਦੇ ਕਿ ਜਿਹੜੇ ਨੇ ਪੈਟਰੋਲ ਯੂਨੀਅਨ ਵਾਲੇ, ਜਿਹੜੇ ਪੈਟਰੋਲੀਅਮ ਵਾਲੇ ਨੇ, ਉਹਨਾਂ ਨੇ ਵੀ ਇਹਨਾਂ ਦੇ ਨਾਲ ਜਿਹੜਾ ਸਾਥ ਦਿੱਤਾ।
ਹੂੰ ਹੂੰ
ਉਹਨਾਂ ਨੇ ਜਿਹੜਾ ਪੈਟਰੋਲ ਪਾਉਣਾ ਛੱਡ ਦਿੱਤਾ ਹੈ ਵਹੀਕਲਾਂ ਨੂੰ, ਸਿਰਫ ਜਿਹੜੇ ਐਮਰਜੈਂਸੀ ਲਈ ਜਿਵੇਂ ਐਂਬੂਲੈਂਸ ਵਗੈਰਾ ਹੋ ਗਏ, ਉਹਨਾਂ ਦੇ ਲਈ ਸਿਰਫ ਪੈਟਰੋਲ ਹੋਵੇਗਾ।
ਹੂੰ ਹਾਂਜੀ, ਅ ਦੇਖੋ, ਇੱਕ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ।
ਜੀ।
ਕੈਨੇਡਾ ਦੇ ਵਿੱਚ ਗਏ ਇੱਕ ਨੌਜਵਾਨ ਦਾ ਅੱਜ ਫਿਰ ਤੋਂ ਅ, ਉਸ ਦੀ ਮੌਤ ਹੋਈ ਹੈ।
ਹੂੰ ਦੇਖੋ, ਬਹੁਤ ਮੰਦਭਾਗੀ ਜਿਹੜੀ ਆਪਾਂ ਘਟਨਾ ਕਹਿ ਸਕਦੇ ਹਾਂ, ਜਿਸ ਦੇ ਵਿੱਚ ਜਿਹੜਾ ਇੱਕ ਕੈਨੇਡਾ ਜਿਹੜਾ ਬੱਚਾ ਗਿਆ ਹੋਇਆ ਸੀ, ਜਿਸ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ।
ਇੱਥੇ ਕੀ ਕਹਿਣਾ ਚਾਹੋਗੇ? ਹੂੰ
ਕਰਨਵੀਰ ਉਹਦਾ ਨਾਮ ਹੈ ਜਿਹੜਾ, ਜਿਸ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ।
ਜੀ।
ਕਿ ਬਹੁਤ ਹੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ, ਕਿਉਂਕਿ ਇਹਦਾ ਹਾਲੇ ਕਾਰਨਾਂ ਦਾ ਪਤਾ ਨਹੀਂ ਚੱਲਿਆ ਕਿ ਕਿਉਂ ਉਸ ਦੀ ਮੌਤ ਹੋਈ ਹੈ।
ਹਾਂਜੀ, ਦੇਖੋ, ਦੋ ਹਜ਼ਾਰ ਉੱਨੀ ਦੇ ਵਿੱਚ ਉਹ ਅ, ਕੈਨੇਡਾ ਗਿਆ ਸੀਗਾ ਤੇ ਮਾਂ-ਬਾਪਾਂ ਲਈ ਵੀ ਇੱਥੇ ਬਹੁਤ ਵੱਡੀ ਦੁੱਖ ਦੀ ਇਹ ਖਬਰ ਹੈ, ਕਿਉਂਕਿ ਮਾਂ-ਬਾਪਾਂ ਨੂੰ ਤਾਂ ਇਦਾਂ ਹੀ ਹੁੰਦਾ ਕਿ ਸਾਡਾ ਬੱਚਾ ਸਾਡੀ ਅੱਖਾਂ ਦੇ ਸਾਹਮਣੇ ਹੀ ਰਹੇ।
ਜੀ। ਹੂੰ ਹੂੰ ਹੂੰ
ਤਾਂ ਉਹ ਦੇਖੋ ਜਿਵੇਂ ਬਾਹਰ ਗਿਆ ਹੋਇਆ ਸੀ, ਉੱਥੇ ਜਾ ਕੇ ਇੰਨੀ ਜ਼ਿਆਦਾ ਮੰਦਭਾਗੀ ਖਬਰ ਜੋ ਇਹ ਨਿਕਲ ਕੇ ਸਾਹਮਣੇ ਆਈ ਹੈ ਤੇ ਕਿਹਾ ਜਾ ਰਿਹਾ ਸੀ ਕਿ ਉਹ ਦਸ ਤਰੀਕ ਦਸ ਜਨਵਰੀ ਨੂੰ ਵਾਪਸ ਵੀ ਆਉਣ ਵਾਲਾ ਹੈ।
ਹੂੰ ਜੀ ਜੀ ਮਾਨਸ਼ੂ, ਦੇਖੋ ਘਰ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਸੀ ਉਹਦੇ ਸਵਾਗਤ ਦੇ ਲਈ, ਜੋ ਕਿ ਹੁਣ ਨਵਾਂ ਸਾਲ ਚੜਿਆ, ਉਹਨਾਂ ਦੇ ਲਈ ਇੱਕ ਜਿਹੜਾ ਹੈ ਆਪਾਂ ਕਹਿੰਦੇ ਮਾੜਾ ਸਾਲ ਹੀ ਚੜਿਆ।
ਹੂੰ ਹਾਂਜੀ।
ਦੇਖੋ, ਦਸ ਜਨਵਰੀ ਨੂੰ ਬੱਚੇ ਨੇ ਘਰ ਆਉਣਾ ਸੀਗਾ, ਕਿ ਦਸ ਜਨਵਰੀ ਨੂੰ ਘਰ ਆਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਨਵੇਂ ਸਾਲ ਵਾਲੇ ਦਿਨ ਇਹ ਕਿੰਨੀ ਮੰਦਭਾਗੀ ਜਿਹੜੀ ਆਪਾਂ ਘਟਨਾ ਕਹਿ ਸਕਦੇ, ਕਿੰਨੀ ਮਨਹੂਸ ਖਬਰ ਜਿਹੜੀ ਆ ਉਹਨਾਂ ਦੇ ਪੇਰੈਂਟਸ ਨੂੰ ਮਿਲੀ ਹੈ।
ਹੂੰ
ਕਿ ਇਹਦੇ ਵਿੱਚ ਕਹਿੰਦੇ ਆ ਕਿ ਇਹਨਾਂ ਨੇ ਘਰ ਦੇ ਵਿੱਚ ਕਿੰਨੀਆਂ ਤਿਆਰੀਆਂ ਚੱਲ ਰਹੀਆਂ ਸੀ, ਕਿੰਨਾ ਦੇਖੋ ਮਾਂ-ਬਾਪ ਨੂੰ ਚਾਅ ਹੁੰਦਾ ਕਿ ਮੇਰਾ ਬੇਟਾ ਆਵੇਗਾ, ਇੱਕ ਚੰਗੇ ਭਵਿੱਖ ਦੇ ਲਈ ਆਪਾਂ ਪੇਰੈਂਟਸ ਬੱਚੇ ਨੂੰ ਬਾਹਰ ਭੇਜਦਾ ਕਿ ਉਹਨਾਂ ਦਾ ਜਿਹੜਾ ਭਵਿੱਖ ਵਧੀਆ ਬਣੇ, ਕਿ ਸਾਡੇ ਘਰ ਦਾ ਜਿਹੜਾ ਹਾਲਾਤ ਜਿਹੜੇ ਨੇ ਵਧੀਆ ਹੋ ਸਕਣ।
ਹਾਂਜੀ। ਹੂੰ ਹਾਂਜੀ। ਹੂੰ ਦੇਖੋ, ਕੀ ਕਹਿਣਾ ਚਾਹੋਗੇ, ਅੱਜ ਕੱਲ ਦੇ ਜਿਹੜੇ ਪੰਜਾਬ ਦਾ ਰੁਝਾਨ ਹੈਗਾ ਉਹ ਜ਼ਿਆਦਾਤਰ ਨਾ ਬਾਹਰ ਵੱਲ ਜਾਣ ਨੂੰ ਹੈ।
ਜੀ। ਹੂੰ
ਕੀ ਕਹਿਣਾ ਚਾਹੋਗੇ ਪੰਜਾਬ ਦੇ ਨੌਜਵਾਨਾਂ ਨੂੰ ਤੁਸੀਂ ਕਿ ਜਿਹੜਾ ਪੰਜਾਬ ਦੀ ਇਹ ਅ, ਸੱਭਿਅਤਾ ਹੈ ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਹੈ?
ਹੂੰ ਦੇਖੋ, ਅਸੀਂ ਤਾਂ ਆਪਣੇ ਚੈਨਲ ਦੇ ਰਾਹੀਂ ਮਾਨਸੂ ਇਹੀ ਅਪੀਲ ਕਰਦੇ ਹਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ ਕਿ ਵਿਦੇਸ਼ਾਂ ਵੱਲ ਨਾ ਭੱਜੋ, ਕਿ ਮਿਹਨਤ ਕਰਨੀ ਹੈ, ਇੱਥੇ ਰਹਿ ਕੇ ਵੀ ਆਪਾਂ ਮਿਹਨਤ ਕਰ ਸਕਦੇ।
ਹੂੰ
ਤੀਹ ਤੀਹ ਲੱਖ ਰੁਪਇਆ ਲਾ ਕੇ ਅਸੀਂ ਬਾਹਰ ਜਾਂਦੇ, ਕਿ ਉਹੀ ਬਿਜ਼ਨਸ ਅਸੀਂ ਉਰੇ ਕਰਕੇ ਆਪਣੇ ਪੈਰਾਂ ਤੇ ਸਟੈਂਡ ਹੋ ਸਕਦੇ ਹਾਂ।
ਹਾਂਜੀ। ਹੂੰ ਹਾਂਜੀ, ਦੇਖੋ ਕਿੰਨੇ ਜ਼ਿਆਦਾ ਡਾਲਰਾਂ ਦੀ ਇੱਥੇ ਮੰਗ ਕੀਤੀ ਗਈ ਹੈ ਕਿ ਲਾਸ਼ ਜੇਕਰ ਮੰਗਵਾਉਣੀ ਹੈ ਤਾਂ ਇੰਨੇ ਇੰਨਾ ਪੈਸਾ ਖਰਚਾ ਆ ਸਕਦਾ ਇੰਨੇ ਪੈਸਿਆਂ ਦਾ।
ਜੀ। ਹੂੰ ਜੀ।
ਤਾਂ ਕਿਤੇ ਨਾ ਕਿਤੇ ਇੱਥੇ ਪੇਰੈਂਟਸ ਦਾ ਦੇਖੋ ਹੌਸਲਾ ਜੋ ਹੈ ਉਹ ਬਿਲਕੁਲ ਹੀ ਟੁੱਟ ਜਾਂਦਾ ਹੈ ਸੋਨਮ।
ਦੇਖੋ ਮਾਨਸੂ, ਉਹੀ ਹੈ, ਦੇਖੋ ਪਹਿਲਾਂ ਤਾਂ ਕਿੰਨੇ ਪੈਸੇ ਲਾ ਕੇ ਉਹਨਾਂ ਨੂੰ ਬੱਚੇ ਨੂੰ ਬਾਹਰ ਭੇਜਦੇ ਆ, ਕਿੱਥੇ ਕਿਸੇ ਮਾਂ ਦਾ ਦਿਲ ਦਾ ਟੁਕੜੇ ਨੂੰ ਜਿਹੜਾ ਹੈ ਦੂਰ ਕਰਨਾ ਕਿੰਨਾ ਔਖਾ ਹੈ।
ਹੂੰ ਹਾਂਜੀ।
ਉਹ ਦੇਖੋ ਕੈਨੇਡਾ ਦੇ ਵਿੱਚ ਗਿਆ, ਕਿੰਨੇ ਲੱਖਾਂ ਰੁਪਏ ਲਾ ਕੇ ਉਹਨੂੰ ਬਾਹਰ ਭੇਜਿਆ, ਉੱਥੇ ਮੌਤ ਹੋ ਗਈ।
ਹੂੰ
ਮੌਤ ਤੋਂ ਬਾਅਦ ਫਿਰ ਉਹਨਾਂ ਤੋਂ ਪੈਸੇ ਮੰਗੇ ਜਾਣ ਕਿ ਉਹਦੀ ਮ੍ਰਿਤਕ, ਤੁਹਾਡੇ ਮ੍ਰਿਤਕ ਬੇਟੇ ਦੀ ਦੇਹ ਜਿਹੜੀ ਹੈ ਪੰਜਾਬ ਦੇ ਵਿੱਚ ਲਿਆਉਣ ਲਿਆਉਣ ਦੇ ਲਈ ਇੰਨੇ ਡਾਲਰ ਲੱਗਣਗੇ।
ਹਾਂਜੀ।
ਕਿੰਨੀ ਜਿਹੜੀ ਇੱਕ ਤਾਂ ਉਹ ਪਹਿਲੇ ਟੁੱਟ ਗਏ ਨੇ ਅੰਦਰੋਂ, ਇੱਕ ਇੰਨਾ ਪੈਸਾ ਅੱਗੋਂ ਲੈ ਕੇ ਇੰਤਜ਼ਾਮ ਕਰਨਾ ਬਹੁਤ ਔਖਾ ਹੈ।
ਹੂੰ ਹਾਂਜੀ, ਅ, ਬਹੁਤ ਜ਼ਿਆਦਾ ਇੱਥੇ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਤਾਂ ਪੰਜਾਬ ਦੇ ਨੌਜਵਾਨਾਂ ਨੂੰ ਅ, ਇੱਧਰ ਹੀ ਰਹਿ ਕੇ ਕੰਮਕਾਰ ਕਰਨਾ ਚਾਹੀਦਾ ਹੈ।
ਜੀ। ਹੂੰ ਜੀ।
ਹਾਂਜੀ, ਲੁਧਿਆਣਾ ਤੋਂ ਵੀ ਸੋਨਮ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਨਸ਼ੇੜੀ ਸਕੋਰਪੀਓ ਵਾਲੇ ਨੇ ਕਾਰ ਨੂੰ ਟੱਕਰ ਮਾਰ ਦਿੱਤੀ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਲੁਧਿਆਣੇ ਦੇ ਵਿੱਚ ਜਿਹੜੀ ਇਹ ਕਿੰਨੀ ਆਪਾਂ ਘਟਨਾ ਦੁਰਘਟਨਾ ਕਿੰਨੀ ਜਿਹੜੀ ਹੈ ਮੰਦਭਾਗੀ ਆਪਾਂ ਕਹਿ ਸਕਦੇ ਹਾਂ, ਜਿਸ ਦੇ ਵਿੱਚ ਇੱਕ ਪਰਿਵਾਰ ਕਾਰ ਦੇ ਵਿੱਚ ਜਾ ਰਿਹਾ ਸੀ, ਇੱਕ ਜਿਹੜਾ ਸਕਾਰਪੀਓ ਡਰਾਈਵਰ ਸੀਗਾ, ਗੱਡੀ ਚਾਲਕ ਸੀ ਆਪਾਂ ਕਹਿ ਸਕਦੇ ਹਾਂ ਕਿ ਉਹ ਨਸ਼ੇ ਦੇ ਵਿੱਚ ਧੁੱਤ ਸੀ, ਜਿਸ ਦੇ ਨਾਲ ਜਿਹੜਾ ਉਹਨੇ ਉਹ ਦੂਸਰੀ ਕਾਰ ਦੇ ਵਿੱਚ ਜਿਹੜੀ ਹੈ ਕਾਰ ਮਾਰ ਕੇ ਅੱਗੇ ਭੱਜ ਗਿਆ, ਕਿ ਜਿਸ ਦੇ ਵਿੱਚ ਪਰਿਵਾਰ ਦੇ ਵਿੱਚ ਜਿਹੜੀ ਹੈ ਕਾਰ ਚਾਲਕ ਦੀ ਬਾਂਹ ਟੁੱਟ ਗਈ ਤੇ ਇੱਕ ਤਿੰਨ ਸਾਲ ਦਾ ਬੱਚਾ ਸੀ, ਬੱਚੇ ਦੇ ਜਿਹੜੀ ਹੈ ਸਿਰ ਦੇ ਵਿੱਚ ਸੱਟ ਲੱਗੀ।
ਹੂੰ ਹਾਂਜੀ। ਹੂੰ ਹਾਂਜੀ। ਹੂੰ ਹਾਂਜੀ।
ਜੀ।
ਦੇਖੋ, ਇੱਥੇ ਇੱਕ ਤਾਂ ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਸੀ ਨੌਜਵਾਨ, ਉੱਤੋਂ ਕਿੱਡੀ ਵੱਡੀ ਇਹ ਲਾਪਰਵਾਹੀ ਦੀ ਵੀ ਗੱਲ ਹੈ ਕਿ ਉਹ ਕਾਰ ਕਾਰ ਦੇ ਕੋਲ ਰੁਕਿਆ ਤੱਕ ਨਹੀਂ, ਭਜਾ ਕੇ ਲੈ ਗਿਆ ਗੱਡੀ ਨੂੰ।
ਹੂੰ ਜੀ ਜੀ ਉਹ ਦੇਖੋ, ਸੀਸੀਟੀਵੀ ਕੈਮਰਾ ਫੁਟੇਜ ਵੀ ਜਿਹੜੀ ਹੈ ਸਾਹਮਣੇ ਹੈ, ਜਿਸ ਦੇ ਵਿੱਚ ਸ਼ਰੇਆਮ ਦਿਖ ਰਿਹਾ ਹੈ ਕਿ ਉਹ ਜਿਹੜੇ ਗੱਡੀ ਦੇ ਵਿੱਚ ਗੱਡੀ ਮਾਰ ਕੇ ਜਿਹੜਾ ਇੱਕਦਮ ਭਜਾ ਕੇ ਲੈ ਗਿਆ, ਕਿਉਂਕਿ ਉਹ ਨਸ਼ੇ ਦੇ ਵਿੱਚ ਧੁੱਤ ਸੀ।
ਹੂੰ ਹੂੰ
ਉਹਨੇ ਖੁਦ ਕਬੂਲ ਕੀਤਾ ਹੈ ਕਿ ਮੈਨੂੰ ਮੈਂ ਨਸ਼ੇ ਦੇ ਵਿੱਚ ਧੁੱਤ ਸੀ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਚੱਲਿਆ, ਕਿਉਂਕਿ ਉਹਦੀ ਸ਼ਰਾਬ ਪੀਤੀ ਹੋਈ ਸੀ। ਜੀ।
ਹਾਂਜੀ, ਕੀ ਕਹਿਣਾ ਚਾਹੋਗੇ? ਇੱਥੇ ਦੇਖੋ, ਜਿਹੜੇ ਅ, ਪੰਜਾਬ ਦੇ ਵਿੱਚ ਪਹਿਲਾਂ ਭਾਈਚਾਰਕ ਏਕਤਾ ਦੇਖਣ ਨੂੰ ਮਿਲਦੀ ਸੀ, ਅੱਜ ਕੱਲ੍ਹ ਉਹ ਬਿਲਕੁਲ ਹੀ ਖਤਮ ਹੋ ਚੁੱਕੀ ਹੈ।
ਹੂੰ
ਹਰ ਜਗ੍ਹਾ ਦੇਖੋ ਅ, ਲੋਕ ਜਿਹੜੇ ਨੇ ਸ਼ਰੇਆਮ ਗੁੰਡਾਗਰਦੀ ਕਰਦੇ ਨੇ, ਸ਼ਰਾਬ ਪੀ ਕੇ ਗੱਡੀਆਂ ਵੀ ਚਲਾਉਂਦੇ ਨੇ। ਕੀ ਕਹਿਣਾ ਚਾਹੋਗੇ?
ਹੂੰ ਦੇਖੋ ਮਾਨਸੂ, ਆਪਾਂ ਡੇਲੀ ਇਹੀ ਗੱਲ ਕਰਦੇ ਹੁੰਨੇ ਆ ਕਿ ਭਾਈਚਾਰਕ ਸਾਂਝ ਆਪੇ ਹੀ ਖਤਮ ਹੋ ਗਈ ਹੈ।
ਹੂੰ
ਦੇਖੋ, ਇਹਦੇ ਵਿੱਚ ਦੇਖਿਆ ਗਿਆ ਕਿ ਉਹ ਕਾਰ ਦੇ ਵਿੱਚ ਕਾਰ ਮਾਰ ਕੇ ਚਲਾ ਗਿਆ, ਉਹਨੇ ਅੱਗੇ ਜਾ ਕੇ ਕਾਰ ਜ਼ਰੂਰ ਖੜਾਈ ਹੈ, ਕਿਉਂਕਿ ਉਹਦੀ ਕਾਰ ਦੇ ਜਿਹੜੇ ਟਾਇਰ ਖੁੱਲ ਗਏ ਸੀਗੇ, ਵੀ ਮੈਂ ਅੱਗੇ ਹੋਰ ਨਾ ਕਿਸੇ ਦਾ ਅਜਿਹੀ ਘਟਨਾ ਕਰ ਦੇਵਾਂ, ਪਰ ਉਹਨੇ ਆ ਕੇ ਵਾਪਸ ਉਹਨਾਂ ਨੂੰ ਇਹ ਗੱਲ ਨਹੀਂ ਪੁੱਛੀ ਵੀ ਤੁਹਾਡੇ ਸੱਟ ਲੱਗੀ ਹੈ ਜਾਂ ਕੀ ਹੋਇਆ, ਕੁਝ ਵੀ ਨਹੀਂ ਪੁੱਛਿਆ।
ਜੀ। ਹੂੰ ਹਾਂਜੀ, ਬਿਲਕੁਲ। ਹੂੰ ਜੀ।
ਇੱਥੇ ਹੋਈ ਹੈ ਵੀ ਕਿ ਭਾਈਚਾਰਕ ਜਿਹੜੀ ਆਪਾਂ ਸਾਂਝ ਖਤਮ ਹੁੰਦੀ ਜਾ ਰਹੀ ਹੈ। ਜੀ।
ਹੂੰ ਜੀ। ਅ, ਰਿਸ਼ੀਕੇਸ਼ ਤੋਂ ਵੀ ਨਿਕਲ ਕੇ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆਇਆ। ਸੋਨਮ, ਅੱਜ ਕੱਲ੍ਹ ਜਿਵੇਂ ਲੋਕ ਪ੍ਰੀ ਵੈਡਿੰਗ ਸ਼ੂਟ ਕਰਵਾਉਂਦੇ ਨੇ, ਅ, ਉੱਥੇ ਇੱਕ ਜੋੜਾ ਜੋ ਹੈ ਪ੍ਰੀ ਵੈਡਿੰਗ ਸ਼ੂਟ ਕਰਵਾਉਣ ਲਈ ਨਦੀ ਦੇ ਕੰਢੇ ਗਿਆ ਸੀ ਤੇ ਨਦੀ ਦੇ ਵਿੱਚ ਅਚਾਨਕ ਡੈਮ ਦਾ ਗੇਟ ਜੋ ਹੈ ਉਹ ਖੋਲ ਦਿੱਤਾ ਗਿਆ।
ਹੂੰ ਜੀ।
ਇਸ ਤੇ ਕੀ ਕਹਿਣਾ ਚਾਹੋਗੇ?
ਹੂੰ ਦੇਖੋ, ਰਿਸ਼ੀਕੇਸ਼ ਦੇ ਵਿੱਚ ਜਿਹੜੀ ਆਪਾਂ ਗੰਗਾ ਜਿਹੜੀ ਉੱਥੇ ਵਹਿੰਦੀ ਆ, ਕਿ ਪਹਿਲਾਂ ਉੱਥੇ ਉਹਨੂੰ ਪਤਾ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਪ੍ਰੀ ਵੈਡਿੰਗ ਕਰਵਾਉਣ ਦੇ ਲਈ ਚੱਲ ਗਏ।
ਹੂੰ ਜੀ।
ਜਦੋਂ ਫੋਟੋ ਸ਼ੂਟ ਹੋ ਰਿਹਾ ਸੀਗਾ, ਇੱਕਦਮ ਜਦੋਂ ਉਹਦੇ ਡੈਮ ਦੇ ਗੇਟ ਖੋਲ੍ਹੇ ਗਿਆ ਤਾਂ ਇੱਕਦਮ ਪਾਣੀ ਆਇਆ ਤੇ ਦੋਨੇ ਜਿਹੜੇ ਨੇ ਪਾਣੀ ਦੇ ਵਿੱਚ ਬਹਿ ਗਏ ਨੇ, ਕਿ ਜਦੋਂ ਉੱਥੇ ਗੋਤਾਖੋਰਾਂ ਨੇ ਉਹਨਾਂ ਨੂੰ ਬਾਹਰ ਕੱਢਿਆ ਤਾਂ ਉਹਨਾਂ ਦਾ ਬੇਹੋਸ਼ ਹੋ ਗਏ ਸੀਗੇ, ਪਾਣੀ ਇੰਨਾ ਜ਼ਿਆਦਾ ਉਹਨਾਂ ਦੇ ਅੰਦਰ ਚਲਾ ਗਿਆ ਸੀਗਾ, ਜਿਸ ਨਾਲ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀਗੇ।
ਹੂੰ ਹੂੰ ਜੀ। ਹੂੰ
ਕਿੰਨੀ ਉਹਨਾਂ ਦੀ ਜਿਹੜੇ ਮੁਸ਼ਕਲ ਦੇ ਨਾਲ ਉਹਨਾਂ ਨੂੰ ਬਾਹਰ ਕੱਢੇ ਬਾਹਰ ਕੱਢਿਆ ਗਿਆ। ਉਹਨਾਂ ਨੂੰ ਇੱਕ ਮੌਕਾ ਵੀ ਨਹੀਂ ਮਿਲਿਆ ਬਾਹਰ ਆਉਣ ਦਾ, ਕਿਉਂਕਿ ਇੰਨਾ ਤੇਜ਼ ਜਿਹੜਾ ਵਹਾਅ ਸੀਗਾ ਪਾਣੀ ਦਾ।
ਹਾਂਜੀ।
ਜੀ।
ਅ, ਦੇਖੋ, ਕੀ ਕਹਿਣਾ ਚਾਹੋਗੇ ਕਿ ਲੋਕ ਅੱਜ ਕੱਲ੍ਹ ਜਿਵੇਂ ਪ੍ਰੀ ਵੈਡਿੰਗ ਸ਼ੂਟ ਕਰਵਾਉਂਦੇ ਨੇ ਤਾਂ ਲੋਕਾਂ ਨੂੰ ਵੀ ਇੱਥੇ ਅ, ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਲੋਕਾਂ ਦੀ ਹੀ ਅ, ਲਾਪਰਵਾਹੀ ਇਹਨੂੰ ਕਹਿ ਸਕਦੇ ਹਾਂ ਆਪਾਂ।
ਦੇਖੋ, ਇਹਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਆਪਾਂ ਲਾਪਰਵਾਹੀ ਕਹਿ ਸਕਦੇ ਕਿ ਪ੍ਰੀ ਵੈਡਿੰਗ ਦੇ ਲਈ ਹੋਰ ਬਥੇਰੇ ਜਿਹੜੇ ਆਪਾਂ ਕਹਿ ਸਕਦੇ ਜਗ੍ਹਾ ਨੇ, ਵਧੀਆ ਨੇ, ਜਿਹੜੀਆਂ ਆਪਾਂ ਜਿੱਥੇ ਆਪਾਂ ਪ੍ਰੀ ਵੈਡਿੰਗ ਕਰਵਾ ਸਕਦੇ ਹਾਂ।
ਹੂੰ ਹਾਂਜੀ, ਜਗ੍ਹਾ ਹੁੰਦੀਆਂ ਨੇ। ਹੂੰ ਹੂੰ।
ਤੇ ਕਈ ਵਾਰ ਕੀ ਹੁੰਦਾ ਹੈ ਕਿ ਲੋਕ ਪਹਾੜੀ ਏਰੀਏ ਦੇ ਵਿੱਚ ਜਾ ਕੇ ਜਿਹੜੀ ਪ੍ਰੀ ਵੈਡਿੰਗ ਕਰਵਾਉਂਦੇ ਨੇ, ਕਈ ਵਾਰ ਉੱਪਰ ਸੈਲਫੀ ਵਗੈਰਾ ਵੀ ਲੈਣ ਲੱਗ ਜਾਂਦੇ ਨੇ, ਫਿਰ ਵੀ ਨੀਚੇ ਡਿੱਗ ਜਾਂਦੇ, ਕਿੰਨੀ ਦੁਰਘਟਨਾ ਜਿਹੜੇ ਨੇ ਇਹਦਾ ਸ਼ਿਕਾਰ ਬਣਦੇ ਨੇ।
ਹਾਂਜੀ। ਹੂੰ। ਹਾਂਜੀ।
ਜਿਹੜੀ ਇਹੀ ਘਟਨਾ ਦੇਖੋ ਕਿੰਨੀ ਆਪਾਂ ਕਹਿ ਸਕਦੇ ਤੁਸੀਂ ਫੋਟੋ ਸ਼ੂਟ ਕਰਵਾ ਰਹੇ ਹੋ, ਚਲੋ ਉਹਨਾਂ ਦੇ ਕੰਢੇ ਤੇ ਖੜ ਜਾਓ ਕਿ ਤੁਸੀਂ ਵਿੱਚ ਜਾ ਕੇ ਜਿਹੜਾ ਉਹਦੇ ਫੋਟੋ ਸ਼ੂਟ ਕਰਵਾ ਰਹੇ ਹੋ, ਪ੍ਰੀ ਵੈਡਿੰਗ ਕਰਵਾ ਰਹੇ ਹੋ।
ਹੂੰ। ਹਾਂਜੀ। ਦੇਖੋ, ਜਿਵੇਂ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੁੰਦਾ ਹੈ ਕਿ ਕਿਸੇ ਦਾ ਵਿਆਹ ਸ਼ਾਦੀ ਹੈ, ਪਰ ਇੱਥੇ ਦੇਖੋ ਵੱਡੀ ਦੁਰਘਟਨਾ ਹੋਣ ਤੋਂ ਬਚਾ ਰਹਿ ਗਿਆ, ਕਿਉਂਕਿ ਕਈ ਵਾਰ, ਹਾਂਜੀ, ਅ, ਜੋ ਖੁਸ਼ੀਆਂ ਨੇ ਉਹ ਮਾਤਮ ਦੇ ਵਿੱਚ ਬਦਲ ਸਕਦੀਆਂ ਸੀ ਇੱਥੇ।
ਹੂੰ ਹੂੰ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਹੂੰ ਹੂੰ ਕਿਉਂਕਿ ਆਪਾਂ ਆਪਣੇ ਆਪ ਹੀ ਖੁਦ ਜਿਹੜਾ ਆਪਣੇ ਜਾਨ ਦੇ ਦੁਸ਼ਮਣ ਬਣਦੇ ਹਾਂ, ਕਿਉਂਕਿ ਇਹਦੇ ਵਿੱਚ ਆਪਣੇ ਆਪ ਹੀ ਜਿਹੜੀ ਆ ਆਪਾਂ ਕਹਿੰਦੇ ਨੇ ਇੱਕ ਮੁਸ਼ਕਲਾਂ ਆਪਦੇ ਮੁੱਲ ਲੈਂਦੇ ਹਾਂ, ਕਿਉਂਕਿ ਇਹਦੇ ਵਿੱਚ ਸਾਨੂੰ ਚਾਹੀਦਾ ਸੀ ਸੇਫ ਜਗ੍ਹਾ ਤੇ ਜਾ ਕੇ ਜਿਹੜੀ ਹੈ ਪ੍ਰੀ ਵੈਡਿੰਗ ਕਰਵਾਓ, ਨਾ ਕਿ ਜਿੱਥੇ ਖਤਰਾ ਹੁੰਦਾ ਉੱਥੇ ਖੜ ਕੇ ਆਪਾਂ ਆਪਣੀ ਪ੍ਰੀ ਵੈਡਿੰਗ ਕਰਵਾਓ।
ਜੀ। ਹੂੰ। ਹਾਂਜੀ, ਬਿਲਕੁਲ।
ਜੀ।
ਅ, ਮੋਗਾ ਤੋਂ ਜਲੰਧਰ ਆ ਰਹੀ ਇੱਕ ਬੱਸ ਨੂੰ ਲੁਟੇਰਿਆਂ ਨੇ ਸ਼ਿਕਾਰ ਬਣਾ ਲਿਆ। ਇਸ ਵੱਡੀ ਇਹ ਵੱਡੀ ਵਾਰਦਾਤ ਜੋ ਹੈ, ਕਾਫੀ ਵੱਡੀ ਇਹ ਖਬਰ ਹੈ, ਇਸ ਤੇ ਕੀ ਕਹਿਣਾ ਚਾਹੋਗੇ?
ਹੂੰ ਦੇਖੋ, ਪੰਜਾਬ ਦੇ ਵਿੱਚ ਜਿਹੜੀ ਇਹ ਬੱਸ ਦੀ ਜਿਹੜੀ ਪ੍ਰਾਈਵੇਟ ਬੱਸ ਸੀਗੀ ਕਿ ਉਹ ਸ਼ਾਮ ਨੂੰ ਰਾਤ ਨੂੰ ਜਾ ਰਹੀ ਸੀਗੀ, ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਸੀ।
ਹੂੰ। ਹਾਂਜੀ।
ਦਸ ਜਿਹੜੇ ਨੇ ਲੁਟੇਰੇ ਮੋਟਰਸਾਈਕਲ ਤੇ ਸਵਾਰ ਨੇ ਤੇ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਹੈ ਬੱਸ ਦੇ ਉੱਪਰ ਹਮਲਾ ਕਰ ਦਿੱਤਾ ਤੇ ਜਿਹੜਾ ਕੰਡਕਟਰ ਦਾ ਬੈਗ ਖੋਲ ਆਹ ਜਿਹੜੀ ਖੋਹਣ ਦੀ ਵੀ ਉਹਨਾਂ ਨੇ ਕੋਸ਼ਿਸ਼ ਕੀਤੀ।
ਹੂੰ। ਹੂੰ।
ਕੰਡਕਟਰ ਦੇ ਵੀ ਸੱਟਾਂ ਮਾਰੀਆਂ ਨੇ, ਉਹਨਾਂ ਦੇ ਸਿਰ 'ਚ ਸੱਟ ਹੈ ਜਿਹੜੀ ਹੈ, ਡਰਾਈਵਰ ਦੇ ਵੀ ਜਿਹੜੀਆਂ ਸੱਟਾਂ ਮਾਰੀਆਂ ਨੇ, ਉਹਨਾਂ ਦੇ ਉੱਪਰ ਜਿਹੜਾ ਹਮਲਾ ਕਰ ਦਿੱਤਾ ਹੈ।
ਹਾਂਜੀ। ਹੂੰ।
ਕਿ ਤਾਂ ਕਰਕੇ ਹੋਈ ਹੈ ਕਿ ਜਿਹੜੀ ਇਹ ਬੱਸ ਸੀਗੀ ਜਲੰਧਰ ਤੋਂ ਮੋਗੇ ਨੂੰ ਜਾ ਰਹੀ ਸੀਗੀ, ਕਿ ਰਾਤ ਨੂੰ ਜਦੋਂ ਲੁਟੇਰਿਆਂ ਨੇ ਉਹਨਾਂ ਨੂੰ ਘੇਰ ਲਿਆ ਤਾਂ ਜਿਹੜੀ ਭਰੀ ਹੋਈ ਬੱਸ ਸੀ, ਸਵਾਰੀਆਂ ਵੀ ਸਹਿਮ ਗਈਆਂ ਸੀ।
ਹੂੰ।
ਜੀ।
ਕੀ ਕਹਿਣਾ ਚਾਹੋਗੇ? ਦੇਖੋ ਕਿੱਡੀ ਵੱਡੀ ਲੁੱਟ ਦੀ ਇੱਥੇ ਵਾਰਦਾਤ ਹੋਣ ਤੋਂ ਅ, ਬਚਾਅ ਰਹਿ ਗਿਆ, ਕਿਉਂਕਿ ਜਿਹੜੀ ਸਵਾਰੀਆਂ ਸੀ ਉਹਨਾਂ ਕੋਲ ਵੀ ਕਾਫੀ ਸਮਾਨ ਹੁੰਦਾ ਹੈ, ਕਈ ਵਾਰ ਲੁਟੇਰੇ ਉਹਨਾਂ ਨੂੰ ਵੀ ਸ਼ਿਕਾਰ ਬਣਾ ਲੈਂਦੇ ਨੇ।
ਹੂੰ ਜੀ। ਹੂੰ
ਇੱਥੇ ਵੱਡੀ ਗੱਲ ਇਹ ਹੈ ਕਿ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ, ਕਿਸੇ ਸਵਾਰੀ ਨੂੰ ਕੋਈ ਸੱਟ ਨਹੀਂ ਇੱਥੇ ਲੱਗੀ।
ਜੀ। ਹੂੰ
ਪਰ ਕੀ ਕਹਿਣਾ ਚਾਹੋਗੇ ਕਿ ਦੇਖੋ ਕਿੱਡੀ ਵੱਡੀ ਇਹ ਚੀਜ਼ ਹੈਗੀ ਕਿ ਲੁਟੇਰੇ ਅੱਜ ਕੱਲ੍ਹ ਇਹ ਚੀਜ਼ ਵੀ ਨਹੀਂ ਦੇਖਦੇ ਕਿ ਇੱਕ ਬੱਸ ਦੇ ਵਿੱਚ ਕਿੰਨੇ ਅ, ਨੌਜਵਾਨ ਵੀ ਹੁੰਦੇ ਨੇ, ਬੁੱਢੇ ਅ, ਹੁੰਦੇ ਨੇ, ਬੱਚੇ ਵੀ ਹੁੰਦੇ ਨੇ, ਤਾਂ ਉਹਨਾਂ ਦੀ ਜਾਨ ਤੇ ਇੱਥੇ ਕਿੰਨਾ ਕੁ ਖਤਰਾ ਬਣ ਗਿਆ ਹੋਣਾ।
ਹੂੰ ਦੇਖੋ ਮਾਨਸੂ, ਸਾਨੂੰ ਵੱਡਾ ਆਪਾਂ ਡੇਲੀ ਜਿਹੜਾ ਗੱਲਬਾਤ ਕਰਦੇ, ਸਾਨੂੰ ਵੱਡਾ ਕਾਰਨ ਕੀ ਕਿ ਨਸ਼ਾ, ਨਸ਼ੇ ਦੀ ਪੂਰਤੀ ਦੇ ਜਿਹੜੇ ਨੇ ਨੌਜਵਾਨ ਨੇ ਕਿੰਨਾ ਕੁਝ ਕਰਦੇ ਨੇ ਕਿ ਉਹ ਲੁੱਟਾਂ ਖੋਹਾਂ।
ਹੂੰ। ਹਾਂਜੀ। ਹੂੰ।
ਦੇਖੋ, ਆਪਾਂ ਇਹ ਗੱਲ ਕਰੀਏ ਕਿ ਉਹ ਨਸ਼ੇੜੀ ਸੀਗੇ, ਕਿ ਨਸ਼ੇ ਦੀ ਪੂਰਤੀ ਦੇ ਜਿਹੜੇ ਉਹ ਪੰਜ ਸੱਤ ਪਤਾ ਨਹੀਂ ਨੌ ਜਾਣੇ ਸੀਗੇ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ, ਜਿਨ੍ਹਾਂ ਲਵੇ ਤੇਜ਼ਧਾਰ ਹਥਿਆਰ ਸੀ, ਜਿਨ੍ਹਾਂ ਨੇ ਬੱਸ ਘੇਰ ਲਈ ਤੇ ਘੇਰ ਕੇ ਜਿਹੜਾ ਹੈ ਕੰਡਕਟਰ ਦੇ ਵੀ ਸੱਟਾਂ ਮਾਰੀਆਂ ਨੇ, ਉਹਨਾਂ ਦੇ ਉੱਪਰ ਵੀ ਜਿਹੜਾ ਹਮਲਾ ਕਰ ਦਿੱਤਾ।
ਹਾਂਜੀ। ਹੂੰ।
ਸਾਨੂੰ ਵੱਡਾ ਕਾਰਨ ਆਪਾਂ ਇਹਨੂੰ ਨਸ਼ਾ ਕਹਿ ਸਕਦੇ ਹਾਂ, ਕਿਉਂਕਿ ਨਸ਼ੇ ਨੂੰ ਬੜਾਵਾ ਦੇ ਦਿੰਦਾ ਹੈ ਜਿਹੜਾ, ਸੌਰੀ, ਨਸ਼ੇ ਕਰਕੇ ਜਿਹੜਾ ਹੈ ਲੁੱਟਾਂ ਖੋਹਾਂ ਨੂੰ ਬੜਾਵਾ ਦੇ ਰਹੇ ਨੇ ਨੌਜਵਾਨ।
ਹਾਂਜੀ। ਹੂੰ। ਹਾਂਜੀ।
ਜੀ।
ਕੀ ਕਹਿਣਾ ਚਾਹੋਗੇ ਕਿ ਪੰਜਾਬ ਸਰਕਾਰ ਨੂੰ ਇਸ ਤੇ ਥੋੜਾ ਗੌਰ ਫਰਮਾਉਣਾ ਚਾਹੀਦਾ ਹੈ? ਇੱਥੇ ਦੇਖੋ ਕਿ ਅ, ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ 'ਚ ਜਿਹੜੀ ਲੁੱਟ ਖੋਹ ਦੀ ਵਾਰਦਾਤਾਂ ਨੇ, ਉਹ ਰੁਕਣ ਦਾ ਨਾਂ ਤੱਕ ਨਹੀਂ ਲੈਂਦੀਆਂ।
ਹੂੰ
ਆਪਾਂ ਇਸ ਤੇ ਹਰ ਰੋਜ਼ ਹੀ ਲਗਭਗ ਡਿਸਕਸ਼ਨ ਕਰਦੇ ਹਾਂ।
ਜੀ ਜੀ ਉਹ ਇਹ ਦੇਖੋ, ਸਰਕਾਰਾਂ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਕਿ ਡੇਲੀ ਆਪਾਂ ਦੇਖਿਆ ਕਿ ਜਿਹੜੀ ਹੈ ਮੁਹਿੰਮ ਚਲਾਈ ਗਈ ਹੈ, ਨਸ਼ਾ ਤਸਕਰਾਂ ਨੂੰ ਵੀ ਫੜਿਆ ਜਾ ਰਿਹਾ ਹੈ, ਪਰ ਉੱਥੇ ਉਹੀ ਹੈ ਕਿ ਲੁੱਟਾਂ ਖੋਹਾਂ ਨੂੰ ਜਿਹੜੀਆਂ ਵਾਰਦਾਤ ਨੂੰ, ਵੱਡੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ ਨੌਜਵਾਨ, ਉਹਨਾਂ ਨੂੰ ਖੁਦ ਵੀ ਸੋਚਣਾ ਚਾਹੀਦਾ ਹੈ ਕਿ ਅਸੀਂ ਕਿੱਧਰ ਜਾ ਰਹੇ ਹਾਂ।
ਹੂੰ ਜੀ। ਹੂੰ ਹਾਂਜੀ। ਹੂੰ
ਪੰਜਾਬ ਦੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਪੰਜਾਬ ਦਾ ਜਿਹੜਾ ਭਵਿੱਖ ਹੈ, ਉਹ ਕਿੱਧਰ ਜਾ ਰਿਹਾ, ਉਹਨਾਂ ਨੂੰ ਵੀ ਇਹਨਾਂ ਵੱਲ ਜਿਹੜਾ ਗੌਰ ਕਰਨੀ ਚਾਹੀਦੀ ਹੈ।
ਹਾਂਜੀ, ਤੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਦੇਖੋ ਇੱਥੇ ਨਸ਼ਿਆਂ ਦੇ ਦਲਦਲ ਚੋਂ ਨਿਕਲਣਾ ਚਾਹੀਦਾ ਹੈ ਤੇ ਆਪਣਾ ਕੋਈ ਕਿੱਤਾ ਕਰਨਾ ਚਾਹੀਦਾ ਹੈ।
ਜੀ। ਹੂੰ ਜੀ।
ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਬੇਰੁਜ਼ਗਾਰੀ ਵੀ ਪੰਜਾਬ ਦੇ ਵਿੱਚ ਕਾਫੀ ਦੇਖਣ ਨੂੰ ਮਿਲਦੀ ਹੈ।
ਹੂੰ ਜੀ ਉਹ ਇਹ ਦੇਖੋ ਮਾਨਸੂ, ਬੇਰੁਜ਼ਗਾਰੀ ਕਰਕੇ ਵੀ ਕਈ ਟੈਨਸ਼ਨ ਦੇ ਮਾਰ ਕਹਿ ਦਿੰਨੇ ਆਪਾਂ ਜਿਹੜਾ ਨਸ਼ਾ ਕਰਦੇ ਨੇ ਕਿ, ਪਰ ਇਹਦੇ ਵਿੱਚ ਜਿਹੜਾ ਨੌਜਵਾਨ ਨੂੰ ਸੋਚਣਾ ਚਾਹੀਦਾ ਹੈ, ਸਾਨੂੰ ਰੁਜ਼ਗਾਰ ਨਹੀਂ ਮਿਲਿਆ, ਜੌਬ ਨਹੀਂ ਮਿਲੀ, ਪਰ ਅਸੀਂ ਖੁਦ ਆਪਣੇ ਹੱਥੀਂ ਮਿਹਨਤ ਕਰਕੇ ਆਪਣੇ ਜਿਹੜੇ ਪੈਰਾਂ ਸਿਰ ਜਿਹੜੇ ਨੇ ਖੜੇ ਹੋ ਸਕਦੇ ਹਾਂ।
ਹੂੰ ਹਾਂਜੀ। ਹੂੰ ਹਾਂਜੀ। ਹਾਂਜੀ ਸੋਨਮ, ਜਿਵੇਂ ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਕਿ ਹਰ ਬੰਦੇ ਦੇ ਅੰਦਰ ਇੱਕ ਸਕਿੱਲ ਹੁੰਦੀ ਹੈ ਤੇ ਉਹਨੂੰ ਤਰਾਸ਼ਣਾ ਆਪਣੇ ਤੇ ਡਿਪੈਂਡ ਹੈ।
ਹੂੰ ਹਾਂ, ਆਪਣੇ ਤੇ ਡਿਪੈਂਡ ਹੈ, ਕਿਉਂਕਿ ਹਰ ਇੱਕ ਦੇ ਵਿੱਚ ਗੁਣ ਔਗੁਣ ਜ਼ਰੂਰ ਹੁੰਦੇ ਨੇ ਮਾਨਸ਼ੂ।
ਹੂੰ ਹਾਂਜੀ, ਬਿਲਕੁਲ।
ਦੇਖੋ, ਜੇ ਗੁਣ ਔਗੁਣ ਵਿੱਚ ਤਾਂ ਸਾਡੇ ਵਿੱਚ ਕੋਈ ਨਾ ਕੋਈ ਇੱਕ ਅਜਿਹਾ ਗੁਣ ਜ਼ਰੂਰ ਜ਼ਰੂਰ ਹੋਵੇ। ਜੇ ਸਾਡੇ 'ਚ ਸੌ ਗੁਣ ਨੇ ਤਾਂ ਔਗੁਣ ਨੇ ਤਾਂ ਉਹਦੇ ਵਿੱਚ ਇੱਕ ਗੁਣ ਜ਼ਰੂਰ ਹੋਵੇਗਾ, ਉਹਨੂੰ ਆਪਾਂ ਨੂੰ ਤਰਾਸ਼ਣ ਦੀ ਲੋੜ ਹੈ, ਕਿਉਂਕਿ ਅਸੀਂ ਜਿਹੜਾ ਸਾਡਾ ਗੁਣ ਹੈ ਬਾਹਰ ਲੈ ਕੇ ਆਉਣ ਦੀ ਲੋੜ ਹੈ, ਤਾਂ ਜੋ ਸਾਡੇ ਜਿਹੜੇ ਨੇ ਉਹਨਾਂ ਲੋਕਾਂ ਨੂੰ ਵੀ ਪਤਾ ਲੱਗੇ ਵੀ ਹਾਂ, ਇਹਦੇ ਵਿੱਚ ਕੋਈ ਗੁਣ ਹੈ, ਤੇ ਅਸੀਂ ਉਸ ਗੁਣ ਨੂੰ ਨਾਲ ਲੈ ਕੇ ਚੱਲ ਕੇ ਅਸੀਂ ਆਪਣੇ ਪੈਰਾਂ ਸਿਰ ਖੜੇ ਹੋ ਸਕਦੇ ਹਾਂ।
ਹੂੰ ਹਾਂਜੀ। ਹੂੰ ਹਾਂਜੀ, ਬਿਲਕੁਲ।
ਜੀ। ਹੂੰ
ਅ ਤੇ ਧੁੰਦ ਦਾ ਕਹਿਰ ਜਾਰੀ ਹੈ, ਠੰਡ ਦਾ ਕਹਿਰ ਪੰਜਾਬ ਦੇ ਵਿੱਚ ਜਾਰੀ ਹੈ, ਪੂਰੇ ਦੇਸ਼ ਦੇ ਵਿੱਚ ਜਾਰੀ ਹੈ, ਕੀ ਕਹਿਣਾ ਚਾਹੋਗੇ?
ਹੂੰ ਦੇਖੋ, ਹੁਣ ਠੰਡ ਦਾ ਮੌਸਮ ਹੈ, ਆਪਾਂ ਕਹਿ ਸਕਦੇ ਕਿ ਨਵਾਂ ਸਾਲ ਚੜ੍ਹ ਗਿਆ, ਜਨਵਰੀ ਆ ਗਈ ਹੈ, ਕਿ ਦਸੰਬਰ ਤੋਂ ਜਿਹੜਾ ਹੈ ਸ਼ੁਰੂ ਹੋ ਜਾਂਦੀ ਹੈ ਠੰਡ, ਕਿ ਹੁਣ ਇੰਨੀ ਜ਼ਿਆਦਾ ਠੰਡ ਵੱਧ ਗਈ ਹੈ, ਕਹਿਰ ਲਗਾਤਾਰ ਜਾਰੀ ਹੈ ਠੰਡ ਦਾ, ਕਿਉਂਕਿ ਅਸੀਂ ਦੇਖਿਆ ਕਿ ਧੁੰਦਾਂ ਦਾ ਵੀ ਜਿਹੜਾ ਮੌਸਮ ਹੈ।
ਹੂੰ ਜੀ। ਹੂੰ
ਅਸੀਂ ਆਪਣੇ ਚੈਨਲ ਦੇ ਰਾਹੀਂ ਇਹ ਅਪੀਲ ਕਰਦੇ ਹਾਂ ਕਿ ਟ੍ਰੈਫਿਕ ਨਿਯਮ ਦੀ ਪਾਲਣਾ ਕਰਨੀ ਚਾਹੀਦੀ, ਜੋ ਆਪਾਂ ਵਹੀਕਲ ਚਲਾਉਣੇ ਆ ਉਹਨਾਂ ਨੂੰ ਧਿਆਨ ਦੇ ਨਾਲ ਚਲਾਉਣਾ ਚਾਹੀਦਾ, ਸਪੀਡ ਸਲੋ ਰੱਖਣੀ ਚਾਹੀਦੀ ਹੈ।
ਹੂੰ
ਜੀ।
ਹਾਂਜੀ, ਇੱਕ ਗੱਲ ਹੋਰ ਦੇਖਣ ਨੂੰ ਮਿਲੀ ਹੈ ਸੋਨਮ ਕਿ ਇੱਥੇ ਜਿਹੜੀ ਵਾਹਨਾਂ ਦੀ ਸਪੀਡ ਹੈ ਉਹ ਕਾਫੀ ਜ਼ਿਆਦਾ ਦੇਖੋ ਸਲੋ ਦੇਖਣ ਨੂੰ ਮਿਲੀ ਹੈ ਠੰਡ ਦੇ ਕਰਕੇ।
ਹੂੰ ਹੂੰ ਜੀ ਜੀ ਉਹ ਇਹ ਦੇਖੋ, ਬਹੁਤ ਵਧੀਆ ਗੱਲ ਹੈ ਕਿ ਜਿਹੜੀ ਇਹ ਸਪੀਡ ਸਲੋ ਰੱਖਣੀ ਚਾਹੀਦੀ, ਤਾਂ ਜੋ ਅਸੀਂ ਦੁਰਘਟਨਾ ਜਾਂ ਘਟਨਾ ਦਾ, ਸੜਕੀ ਹਾਦਸੇ ਦਾ ਸ਼ਿਕਾਰ ਨਾ ਹੋ ਸਕੀਏ, ਕਿਉਂਕਿ ਜੇ ਅਸੀਂ ਸਪੀਡ ਸਲੋ ਰੱਖਾਂਗੇ ਤਾਂ ਅਸੀਂ ਨਾਲੇ ਅਸੀਂ ਆਪਣਾ ਬਚਾਅ ਕਰਾਂਗੇ, ਨਾਲੇ ਅਸੀਂ ਦੂਸਰੇ ਦਾ ਜਿਹੜਾ ਬਚਾਅ ਕਰਾਂਗੇ।
ਹੂੰ
ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਸੋਨਮ ਤੁਹਾਡਾ, ਤੁਸੀਂ ਸਟੂਡੀਓ ਦੇ ਵਿੱਚ ਟਾਈਮ ਕੱਢਿਆ ਆਪਣਾ ਕੀਮਤੀ, ਤੇ ਤੁਸੀਂ ਵੀ ਇਦਾਂ ਹੀ ਦੇਖਦੇ ਰਹੋ Aone Punjabi Tv ਤੇ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋ।
ਹੂੰ।
ਤਦ ਤੱਕ ਸੋਨਮ ਸ਼ਰਮਾ ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।